ਇਹ ਹਾਲਾਤ ਹੈ ਅੱਜ ਪੰਜਾਬ ਦੇ। ਬਾਬਾ ਸਾਹਿਬ ਅੰਬੇਦਕਰ ਦੀ ਜੋ ਬੁੱਤ ਨਾਲ ਹੋਇਆ ਅਪਮਾਨ ਹੋਇਆ, ਉਹ ਸਾਰੀ ਦੁਨੀਆ ਨੇ ਦੇਖਿਆ। ਛੱਬੀ ਜਨਵਰੀ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਨੂੰ, ਸੰਵਿਧਾਨ ਨੂੰ ਸਾੜਨ ਦੀ ਗੱਲ ਕੀਤੀ ਗਈ, ਪੈਟਰੋਲ ਪਾਇਆ ਤੇ ਕਹਾਣੀ ਦੱਸ ਦਿੱਤੀ ਗਈ ਮੋਗੇ ਤੋਂ ਇੱਕ ਬੰਦਾ ਆਇਆ ਜਿਹੜਾ ਕਿ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀ, ਉਹ ਹਥੌੜੀਆਂ ਲੈ ਕੇ ਬਾਬਾ ਸਾਹਿਬ। ਹੁਣ ਕੀ ਪਤਾ ਉਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀ ਜਾਂ ਨਹੀਂ ਸੀ, ਇਹ ਤਾਂ ਪੁਲਿਸ ਕਹਿ ਰਹੀ ਹੈ ਨਾ, ਜਿਵੇਂ ਲੋਟਸ ਆਪਰੇਸ਼ਨ ਸੀਗਾ। ਅਬ ਐਵੇਂ ਹੁਣ ਇਹ ਕਹਿ ਦਿੰਦੇ ਜੇ ਕਿਤੇ ਹੈਂਡ ਗ੍ਰਨੇਡ ਸਿੱਟਿਆ ਜਾਂਦਾ ਹੈ, ਉਹਨੂੰ ਕਹਿ ਦਿੰਦੇ ਛੁਰਲੀ ਡਿੱਗੀ ਸੀ। ਜੇ ਕਿਤੇ ਬੰਬ ਫਟ ਜਾਂਦਾ, ਕਹਿੰਦੇ ਟਾਇਰ ਫਟ ਗਿਆ। ਇਹ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ।
Daily Post ਪੰਜ aab channel ਦੇਖ ਰਹੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਪੁਲਿਸ
ਮੈਂ ਸ਼ਰਨਦੀਪ ਸਿੰਘ। ਪੰਜਾਬ ਅੰਦਰ ਸਿਆਸੀ ਮਾਹੌਲ ਗਰਮਾਇਆ ਹੋਇਆ ਹੈ। ਹਰ ਪਾਰਟੀਆਂ ਇੱਕ ਦੂਸਰੇ ਉੱਪਰ ਚਿੱਕੜ ਉਛਾਲਦੀਆਂ ਅਤੇ ਇੱਕ ਦੂਸਰੀ ਪਾਰਟੀ ਦੇ ਵਿੱਚੋਂ ਵਰਕਰਾਂ ਨੂੰ, ਆਗੂ ਲੀਡਰਾਂ ਨੂੰ ਆਪਣੀ ਪਾਰਟੀ ਦੇ ਵਿੱਚ ਲਿਆਉਣ ਦੀਆਂ ਕਸਮਕਸਾਂ ਜਾਰੀ ਹਨ ਅਤੇ ਇਹ ਕੰਮ ਲਗਾਤਾਰ ਪਹਿਲੇ ਸਮਿਆਂ ਤੋਂ ਹੀ ਚੱਲਦਾ ਆ ਰਿਹਾ ਹੈ। ਅੱਜ ਇੱਕ ਵਾਰ ਫਿਰ congress ਦੀ ਪਾਰਟੀ ਨੂੰ ਵੱਡਾ ਬਲ ਮਿਲਿਆ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੁੰਦੇ ਹੋਇਆਂ ਪਿਛਲੇ ਦਿਨੀਂ ਜੋ ਕੌਂਸਲਰਾਂ ਦੀਆਂ ਚੋਣਾਂ ਹੋਈਆਂ ਨਗਰ ਨਿਗਮ ਦੀਆਂ, ਉਸ ਵਿੱਚ ਜੇਤੂ ਕੌਂਸਲਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੁੰਦਿਆਂ ਹੋਇਆਂ congress ਦੇ ਵਿੱਚ ਚਲੇ ਜਾਣਾ ਬੜੀ ਬੇਸ਼ਰਮੀ ਦੀ ਗੱਲ ਹੈ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ, ਸੀਐਮ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਕਮੀਆਂ ਪਾਈਆਂ ਜਾ ਰਹੀਆਂ ਹਨ, ਜਿਸ ਕਰਕੇ ਜਿੱਤੇ ਹੋਏ ਕੌਂਸਲਰ, ਜਿੱਤੇ ਹੋਏ ਸਰਪੰਚ, ਜਿੱਤੇ ਹੋਏ ਮੈਂਬਰ ਆਏ ਦਿਨ congress ਪਾਰਟੀ ਵਿੱਚ ਜਾਂ ਫਿਰ ਭਾਜਪਾ ਵਿੱਚ ਜਾਣ ਨੂੰ ਮਜਬੂਰ ਹੋ ਚੁੱਕੇ ਹਨ। ਇਹ ਕਿਤੇ ਨਾ ਕਿਤੇ ਸੀਐਮ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਕੇਜਰੀਵਾਲ ਦੀਆਂ ਵੱਡੀਆਂ ਖਾਮੀਆਂ ਨਜ਼ਰ ਆਉਂਦੀਆਂ ਹਨ। ਭਰੋਸੇਯੋਗ ਸੂਤਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਅੰਦਰੋਂ ਸੀਐਮ ਭਗਵੰਤ ਮਾਨ ਦੀ ਸਰਕਾਰ ਦੀ ਕਹਾਣੀ ਖਤਮ ਹੁੰਦੀ ਜਾ ਰਹੀ ਹੈ, ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ ਅਤੇ ਜੋ ਵਾਅਦੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨਾਲ ਕੀਤੇ ਸਨ, ਉਸ ਵਾਅਦਿਆਂ ਦੇ ਉੱਪਰ ਪੂਰਾ ਉਤਰਨਾ ਆਮ ਆਦਮੀ ਪਾਰਟੀ ਦੀ ਵੱਸ ਦੀ ਗੱਲ ਨਹੀਂ, ਜਿਸ ਕਰਕੇ ਲੋਕਾਂ ਦਾ ਵਿਸ਼ਵਾਸ ਖਤਮ ਹੁੰਦਾ ਜਾ ਰਿਹਾ ਹੈ।
ਪਿਛਲੇ ਦਿਨੀਂ ਲੋਕ ਸਭਾ ਦੀਆਂ ਚੋਣਾਂ ਜੋ ਭਾਰਤ ਵਿੱਚ ਹੋਈਆਂ, ਉਸ ਵਿੱਚ ਪੰਜਾਬ ਵਿੱਚੋਂ ਤੇਰਾਂ ਸੀਟਾਂ ਦੇ ਵਿੱਚੋਂ ਕਾਂਗਰਸ ਪਾਰਟੀ ਨੂੰ ਸੱਤ ਸੀਟਾਂ ਮਿਲਣੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਵੱਡਾ ਕਲੰਕ ਲੱਗ ਗਿਆ ਕਿ ਇੱਕ ਸਰਕਾਰ ਹੋਣ ਦੇ ਬਾਵਜੂਦ ਵੀ ਲੋਕਾਂ ਦਾ ਵਿਸ਼ਵਾਸ ਨਹੀਂ ਜਿੱਤ ਸਕੇ ਅਤੇ ਲੋਕਾਂ ਨੇ ਵਾਅਦੇ ਪੂਰੇ ਨਾ ਹੁੰਦੇ ਹੋਏ ਹੋਣ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦਰਕਾਰ ਦਿੱਤਾ ਅਤੇ ਵਿਰੋਧੀ।
ਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ, ਬਾਊ ਤੇਲੂ ਰਾਮ ਜੀ ਸੀਨੀਅਰ ਸਾਡੇ ਲੀਡਰ, ਤੇ ਸਾਰੇ ਅੱਠ ਸਾਡੇ ਜਿਹੜੇ ਕੌਂਸਲਰ ਸਾਹਿਬਾਨ ਮੌਜੂਦ ਨੇ ਇੱਥੇ ਕਾਂਗਰਸ ਪਾਰਟੀ ਦਾ, ਜਿਨ੍ਹਾਂ ਨੇ ਝੰਡਾ ਬੁਲੰਦ ਕੀਤਾ। ਔਰ ਅੱਜ ਜਿਹੜੀ ਖਾਸ ਕਰਕੇ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਉਹ ਇਹ ਹੈ ਕਿ ਅੱਜ ਇੱਕ ਬਹੁਤ ਵੱਡੀ ਪਹਿਲ ਕਦਮੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੋਈ ਹੈ। ਉਹ ਇਹ ਹੈ ਕਿ ਅਕਸਰ ਨਿਰੰਤਰ ਤੁਸੀਂ ਟੀਵੀ ਤੇ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਕਿ ਸਰਕਾਰਾਂ ਆਪਣੇ ਦਬਾਅ ਹੇਠ, ਸਰਕਾਰਾਂ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ ਰੋਜ਼ਾਨਾ ਕਿਤੋਂ ਨਾ ਕਿਤੋਂ ਹਰ ਵੱਖਰੀ ਪਾਰਟੀ ਦੇ ਕੌਂਸਲਰ ਸਾਹਿਬਾਨਾਂ ਨੂੰ ਜੁਆਇਨ ਕਰਾਉਂਦੀਆਂ। ਕਰਾਇਆ ਪਿੱਛੇ ਉਹਨਾਂ ਨੇ ਲੁਧਿਆਣੇ 'ਚ ਵੀ ਹੋਇਆ, ਕਿਉਂਕਿ ਮੁਕੰਮਲ ਮੈਂਡੇਟ ਜਿਹੜਾ ਹੈਗਾ ਉਹ ਕਿਤੇ ਨਹੀਂ ਮਿਲਿਆ ਪੰਜ ਕਾਰਪੋਰੇਸ਼ਨ 'ਚ ਆਮ ਆਦਮੀ ਪਾਰਟੀ ਨੂੰ ਮੁਕੰਮਲ ਮੈਂਡੇਟ। ਹਾਂ, ਸੀਟਾਂ ਵੱਧ ਜ਼ਰੂਰ ਆਈਆਂ ਲੁਧਿਆਣੇ ਦੇ ਵਿੱਚ, ਲੇਕਿਨ ਮੁਕੰਮਲ ਮੈਂਡੇਟ ਨਹੀਂ ਸੀ। ਤੇ ਸਾਡੇ ਕੁਝ ਸਾਥੀਆਂ ਨੂੰ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ ਉਹ ਚਲੇ ਗਏ ਸਨ ਛੱਡ ਕੇ। ਲੇਕਿਨ ਇਹ ਪਹਿਲ ਕਦਮੀ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਭਰਾ ਅਮਨ ਜੀ ਨੂੰ, ਵਾਰਡ ਨੰਬਰ ਬਾਰਾਂ ਮੁੱਲਾਪੁਰ ਦੇ ਸਾਰੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਪਹਿਲਾਂ ਤਾਂ ਸਰਕਾਰ ਦੇ ਖਿਲਾਫ ਸਾਡੀ ਕਮੇਟੀ ਬਣਾਉਣ ਦਾ ਜਿਹੜਾ ਕੰਮ ਕੀਤਾ। ਅੱਠ ਸਾਡੇ ਕੌਂਸਲਰ ਸਾਹਿਬਾਨ ਹੈ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਚਟਾਨ ਦੇ ਵਾਂਗ। ਔਰ ਇਹਦੇ ਪਿੱਛੇ ਮੈਨੂੰ ਲੱਗਦਾ ਸੰਦੀਪ ਸਿੰਘ ਸੰਧੂ ਸਾਹਿਬ ਔਰ ਸਾਰੇ ਜਿਹੜੇ ਮੁੱਲਾਪੁਰ ਦੇ ਲੋਕ ਹੈ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਫੈਸਲਾ ਤੇ ਫਤਵਾ ਦਿੱਤਾ। ਤੇ ਅਮਨ ਜੀ ਦੇ ਆਉਣ ਨਾਲ ਹੁਣ ਸਾਡੇ ਕੋਲ ਨੌ ਹੋ ਗਏ। ਮੈਂ ਅਮਨ ਜੀ ਦਾ, ਕਿਉਂਕਿ ਪਾਰਟੀ ਛੱਡ ਕੇ, ਭਰਿਆ ਮੇਲਾ ਛੱਡ ਕੇ, ਦੋ ਸਾਲ ਮੁਕੰਮਲ ਅਜੇ ਪਾਰਟੀ ਦੇ ਪਏ ਹੋਣ, ਤੇ ਪਾਰਟੀ ਅੱਜ ਸਰਕਾਰ 'ਚ ਹੋਵੇ, ਇਹ ਵਿਅਕਤੀ ਨੂੰ ਇਤਿਹਾਸ ਯਾਦ ਕਰੇਗਾ ਕਿ ਭਰਿਆ ਮੇਲਾ ਤੇ ਪਾਰਟੀ ਛੱਡ ਕੇ ਆਇਆ ਹੈ ਅਮਨ, ਕੌਂਸਲਰ ਵਾਰਡ ਨੰਬਰ ਬਾਰਾਂ ਤੋਂ। ਮੈਂ ਬਤੌਰ ਪ੍ਰਧਾਨ ਹੁੰਦਿਆਂ ਇਹਨਾਂ ਦੇ ਸਾਥੀ ਰਜਨੀਸ਼ ਜੀ, ਮੈਂ ਆਪਦੇ ਵੱਲੋਂ ਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਵਾਗਤ ਇਹਨਾਂ ਦਾ ਕਰਦਾ ਹਾਂ। ਔਰ ਇਹਨਾਂ ਦੇ ਆਉਣ ਦੇ ਨਾਲ, ਕੌਂਸਲਰ ਦੇ ਆਉਣ ਦੇ ਨਾਲ ਕਮੇਟੀ ਸਾਡੀ ਬਣ ਹੀ ਰਹੀ ਸੀ, ਇਹਨਾਂ ਦੇ ਆਉਣ ਦੇ ਨਾਲ ਕਮ ਸੇ ਕਮ ਜਿਹੜੇ ਵਿਅਕਤੀ ਜਾ ਰਹੇ ਹੈ, ਕੋਈ ਛੱਡ ਕੇ ਜਿਹੜਾ ਕਾਂਗਰਸ ਦੀ ਉਹ ਜਿੱਤਿਆ, ਉਹਨਾਂ ਨੂੰ ਸ਼ਾਇਦ ਸਬਕ ਵੀ ਲੈਣਾ ਚਾਹੀਦਾ ਹੈ ਕਿ ਜਦੋਂ ਛੱਡ ਕੇ ਜਾਈਏ ਤਾਂ ਭਰਿਆ ਮੇਲਾ ਛੱਡ ਕੇ ਜਾਣਾ ਚਾਹੀਦਾ। ਔਖੇ ਵੇਲੇ ਜਦੋਂ ਬੰਦਾ ਛੱਡ ਕੇ ਜਾਂਦਾ ਹੈ, ਉਹਨੂੰ ਫਿਰ ਸਮਾਜ ਤੇ ਲੋਕ ਯਾਦ ਨਹੀਂ ਕਰਦੇ। ਸੋ ਮੈਂ ਜੀ ਆਇਆਂ ਕਹਿਣਾ ਅਮਨ ਜੀ ਦਾ, ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਣ ਨਹੀਂ ਦਿੱਤੀ ਜਾਏਗੀ। ਇਹ ਤੁਹਾਨੂੰ ਦਿਲ ਦੇ ਕਰੀਬ ਲਾ ਕੇ ਕਰੀਬ ਅਸੀਂ ਰੱਖਾਂਗੇ ਔਰ ਤੁਹਾਡਾ ਹਮੇਸ਼ਾ ਆਦਰ ਮਾਨ ਸਨਮਾਨ ਅਸੀਂ ਕਾਇਮ ਕਰਾਂਗੇ। ਕਈ ਵਾਰੀ ਲੋਕ ਇਹ ਗੱਲ ਕਹਿ ਦਿੰਦੇ ਐ ਕਿ ਬੰਦਾ ਜੁਆਇਨ ਕਰ ਜਾਂਦਾ ਹੈ। ਆ ਸੱਠਾ ਸਾਹਿਬ ਨੇ ਜੁਆਇਨ ਕੀਤਾ, ਬਲਵਿੰਦਰ ਜੀ ਨੇ ਜੁਆਇਨ ਕੀਤਾ। ਸਮਾਂ ਆਉਣ ਤੇ ਇਹਨਾਂ ਲੋਕਾਂ ਨੂੰ ਜ਼ਰੂਰ ਇਹ ਪਤਾ ਲੱਗੇਗਾ ਕਿ ਅਸੀਂ ਇਹਨਾਂ ਲੋਕਾਂ ਦੀ ਕਿਸ ਪ੍ਰਕਾਰ ਕਦਰ ਕੀਮਤ ਪਾਵਾਂਗੇ। ਸੋ ਇਹ ਤਾਂ ਸਾਰੀਆਂ ਇਹ ਗੱਲਾਂ ਅੱਜ ਜੁਆਇਨਿੰਗ ਦੀਆਂ ਸੀ। ਦੂਸਰਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਕੱਲ ਅਸੀਂ ਪੰਜਾਬ ਦੇ ਗਵਰਨਰ ਨੂੰ ਮਿਲੇ ਸਾਂ। ਜਿਸ ਪ੍ਰਕਾਰ ਪੰਜਾਬ ਦੇ ਅੰਦਰ ਹਾਲਾਤ ਬਣੇ ਹੋਏ ਹੈ, ਤੁਸੀਂ ਦੇਖਿਆ ਕਿ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਇਹਨਾਂ ਨੇ ਪਟਿਆਲਾ ਦੀ ਜਿਹੜੇ ਮੇਅਰਸ਼ਿਪ ਜਿੱਤੀ ਔਰ ਚਾਲੀ ਵਿਅਕਤੀਆਂ ਦੇ ਕਾਗਜ਼ ਹੀ ਨਹੀਂ ਦਾਖਲ ਹੋਣ ਦਿੱਤੇ ਗਏ। ਇਹ ਹੈਗਾ ਇਨਕਲਾਬ, ਇਹ ਹੈਗਾ ਭਗਤ ਸਿੰਘ ਦੀ ਸੋਚ ਤੇ ਪਹਿਰਾ, ਇਹ ਹੈਗਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਪਰੰਪਰਾਵਾਂ ਪੂਰੀਆਂ ਕਰਨੀਆਂ। ਦੂਜਾ ਫਿਰ ਤੁਸੀਂ ਦੇਖਿਆ ਲੁਧਿਆਣੇ ਦੇ ਵਿੱਚ ਇਹ ਜਿਹੜਾ ਕਾਂਗਰਸ ਦੇ ਬੰਦੇ ਲੈ ਜਾਣੇ, ਕੋਈ ਬੀਜੇਪੀ ਦਾ ਲੈ ਜਾਣਾ, ਇਹ ਕੰਮ ਸ਼ੁਰੂ ਕੀਤਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਇੱਕ ਜੈਨ, ਜਨਿੰਦਰ ਜੈਨ, ਜਤਿੰਦਰ ਜੈਨ ਮੋਗਾ ਤੋਂ, ਜੋਗਿੰਦਰ ਜੈਨ ਐਮਐਲਏ ਸਾਹਿਬ ਕਾਂਗਰਸ ਤੋਂ ਜਿੱਤਿਆ, ਉਧਰ ਲੈ ਗਏ, ਫਿਰ ਤਿੰਨ ਚਾਰ ਹੋਰ ਗਏ ਮਗਰ। ਔਰ ਅੱਜ ਅਕਾਲੀ ਦਲ ਦੀ ਉਸ ਪਾਰਟੀ ਦਾ ਤੇ ਜੋਗਿੰਦਰ ਜੈਨ ਸਾਹਿਬ ਦਾ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਉਹ ਚਲੇ ਗਏ, ਇਸ ਦੁਨੀਆ 'ਚ ਨਹੀਂ ਰਹੇ। ਅੱਜ ਕੋਈ ਰਾਜਨੀਤੀ 'ਚ ਉਹਨਾਂ ਦਾ ਕੋਈ ਨਾਮ ਨਿਸ਼ਾਨ ਹੈ ਨਹੀਂਗਾ ਤੇ ਅੱਜ ਅਕਾਲੀ ਦਲ ਮੁਕੰਮਲ ਤੌਰ ਤੇ ਹਾਸ਼ੀਏ ਤੇ ਆ ਗਿਆ, ਕਿਉਂਕਿ ਇਹੋ ਜਿਹੀ ਰਾਜਨੀਤੀ ਨੂੰ ਲੋਕ ਪਸੰਦ ਨਹੀਂ ਕਰਦੇ।
ਕਿ ਇਹ ਜਿਹੜੀ ਰਾਜਨੀਤੀ। ਸੋ ਲੁਧਿਆਣੇ 'ਚ ਹੋਇਆ, ਫਗਵਾੜਾ ਦੇ ਵਿੱਚ ਮੁਕੰਮਲ ਮੈਂਡੇਟ ਹੈ। ਜਿਵੇਂ ਤੁਹਾਨੂੰ ਸੰਦੀਪ ਜੀ ਤੁਸੀਂ ਕਿਹਾ ਕਿ ਹਜੇ ਇੱਥੇ ਸਹੁੰ ਨਹੀਂ ਚੁਕਾਈ ਗਈ, ਉਹਦਾ ਕਾਰਨ ਹੈ ਮੁੱਲਾਂਪੁਰ 'ਚ ਸਹੁੰ ਇਸ ਕਰਕੇ ਨਹੀਂ ਚੁਕਾਈ ਗਈ ਕਿ ਹਜੇ ਤੱਕ ਤੁਹਾਡੇ ਅੱਠ ਦੇ ਅੱਠ ਬੰਦੇ ਕਾਇਮ ਖੜੇ ਹੈ, ਤੁਸੀਂ ਉਹਨਾਂ ਦੀ ਪਾਰਟੀ ਛੱਡ ਕੇ ਸਾਡੇ ਕੋਲੇ ਅਮਨ ਆਇਆ। ਅਸਲ ਵਿੱਚ ਇਹਨਾਂ ਨੇ ਪਹਿਲਾਂ ਪਟਿਆਲਾ ਕਿਉਂ ਨਹੀਂ ਫਗਵਾੜੇ ਦੀ ਚੋਣ ਕਰਾਈ, ਕਿਉਂ ਅੰਮ੍ਰਿਤਸਰ ਲੇਟ ਕੀਤਾ? ਕਿਉਂਕਿ ਇਹਨਾਂ ਕੋਲੇ ਮੈਂਡੇਟ ਨਹੀਂ ਹੈ। ਜਲੰਧਰ ਕਰਾਤਾ, ਸਹੁੰ ਚੁਕਾਉਣ ਤੋਂ ਬਾਅਦ ਅੜਤਾਲੀ ਘੰਟਿਆਂ ਦੇ ਵਿੱਚ ਚੁਣਾਵ ਕਰਾਉਣੀ ਹੈ, ਮੌਕੇ ਤੇ ਚੁਣਾਵ ਕਰਾਉਣਾ ਪੈਂਦਾ। ਇਹਨਾਂ ਕੋਲੇ ਹਜੇ ਹੈ ਨਹੀਂ। ਹਜੇ ਤੁਹਾਡੇ ਸਾਡੇ ਕੌਂਸਲਰ ਸਾਹਿਬਾਨਾਂ ਤੇ ਹੋਰ ਸਕੰਜਾ ਕੱਸਣਾ ਹੈ ਕਿ ਕਿੱਦਾਂ ਇਹ ਪੱਟ ਲਈਏ ਇਹਨਾਂ ਨੂੰ। ਲੇਕਿਨ ਸੂਰਬੀਰ ਯੋਧੇ ਜਿਹੜੇ ਗੁਰੂ ਰਾਮਦਾਸ ਜੀ ਦੀ ਧਰਤੀ ਦੇ ਲੋਕ ਸਨ, ਉਹ ਇਕਤਾਲੀ ਦੇ ਇਕਤਾਲੀ ਸਾਡੇ ਨਾਲ ਖੜੇ ਰਹੇ। ਅੰਮ੍ਰਿਤਸਰ ਹੋਇਆ, ਇਕਤਾਲੀ ਸਾਡੇ ਕੋਲੇ, ਚਾਰ ਅਕਾਲੀ ਦਲ ਕੋਲੇ ਤੇ ਸੱਤ ਬੀਜੇਪੀ ਕੋਲੇ, ਬਵੰਜਾ। ਨੱਬੇ ਦੇ ਹਾਊਸ ਚੋਂ ਬਵੰਜਾ, ਦੋ ਇਹਨਾਂ ਨੇ ਧੱਕੇ ਨਾਲ ਹਲਕੇ ਉੱਥੇ ਨਾਲ ਜੋੜਤੇ, ਬਾਨਵੇਂ ਦੇ ਹਾਊਸ ਚੋਂ ਬਵੰਜਾ ਜਿਹੜਾ ਮੈਂਡੇਟ ਇੱਕ ਤਰਫਾ, ਚੁਣਾਵ ਹੀ ਨਹੀਂ ਹੋਇਆ। ਇਹ ਮਤ ਸਮਝੋ ਕਿ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾ ਕੇ ਤੁਹਾਨੂੰ ਅੰਮ੍ਰਿਤਸਰ ਦੇ ਲੋਕ ਮਾਫ ਕਰ ਦੇਣਗੇ, ਕਿਉਂਕਿ ਮੈਂਡੇਟ ਕਾਂਗਰਸ ਨੂੰ ਮਿਲਿਆ ਹੈ, ਮੈਂਡੇਟ ਕਾਂਗਰਸ ਨੂੰ ਮਿਲਿਆ, ਤੁਸੀਂ ਧੱਕੇ ਨਾਲ ਆਪਦਾ ਉੱਥੇ ਮੇਅਰ ਨਿਯੁਕਤ ਕਰ ਦਿੱਤਾ। ਐਵੇਂ ਹੀ ਮੈਂਡੇਟ ਫਗਵਾੜੇ 'ਚ ਸਾਨੂੰ ਮਿਲਿਆ ਤੇ ਤੁਸੀਂ ਚੁਣਾਵ ਦੀ ਪ੍ਰਕਿਰਿਆ ਕੈਂਸਲ ਕਰਕੇ ਵੀ ਮਗਰਲੇ ਗੇਟ ਥੱਲਿਓਂ ਦੀ ਕਮਿਸ਼ਨਰ ਲੰਘ ਗਿਆ ਤੇ ਡੇਟ ਅੱਗੇ ਪਾ ਦਿੱਤੀ ਗਈ। ਹਾਲਾਂਕਿ ਹਾਈ ਕੋਰਟ ਨੇ ਕਿਹਾ ਸੀ ਚੁਣਾਵ ਕਰਾਓ, ਤੇ ਪੰਜ ਛੇ ਕਾਉਂਸਲਰਾਂ ਤੇ ਮੁਕੱਦਮੇ ਦਰਜ ਕਰਨ ਤੋਂ ਬਾਅਦ ਸਾਡੇ ਬੰਦੇ ਫੇਰ ਖੜੇ ਰਹੇ। ਦੋ ਬੰਦੇ ਉਹਨਾਂ ਚੋਂ ਛੱਡ ਕੇ ਚਲੇ ਗਏ ਜਿਨ੍ਹਾਂ ਨੂੰ ਕੋਈ ਲਾਲਚ ਦਿੱਤਾ ਹੋਣਾ। ਸੋ ਮੇਰੇ ਕਹਿਣ ਦਾ ਮਤਲਬ, ਇਦਾਂ ਤੁਸੀਂ ਇਹ ਜਿਹੜੀ ਹਾਰਸ ਟ੍ਰੇਡਿੰਗ ਕਰਦੇ ਹੋ, ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਤੁਸੀਂ ਦਿੱਲੀ ਵਿੱਚ ਬੀਜੇਪੀ ਤੇ ਇਲਜ਼ਾਮ ਲਾਉਣੇ ਹੋ, ਤੁਸੀਂ ਲੋਟਸ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਹੋ ਵਿਧਾਨ ਸਭਾ 'ਚ, ਲੇਕਿਨ ਬੰਦੇ ਤੁਸੀਂ ਰੋਜ਼ਾਨਾ ਨਿਰੰਤਰ ਇਸ ਤਰ੍ਹਾਂ ਕੰਮ ਕਰਦੇ ਹੋ, ਤੁਹਾਨੂੰ ਵੀ ਲੋਕਾਂ ਨੇ ਮਾਫ ਨਹੀਂ ਕਰਨਾ। ਮੈਂਡੇਟ ਮੁੱਲਾਂਪੁਰ ਕਾਂਗਰਸ ਪਾਰਟੀ ਨੂੰ ਮਿਲਿਆ ਕਿ ਮੁੱਲਾਂਪੁਰ ਦੀ ਜਿਹੜੀ ਕਮੇਟੀ ਹੈ ਉਹਦੀ ਦੇਖ ਰੇਖ ਕਾਂਗਰਸ ਪਾਰਟੀ ਕਰੇ ਤੇ ਪ੍ਰਧਾਨ ਕਾਂਗਰਸ ਦਾ ਹੋਵੇ। ਜੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੋਗੇ, ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ ਤੇ ਲੜਾਈ ਵੀ ਲੜਾਂਗੇ ਔਰ ਜਨਤਾ ਵੀ ਬਰਦਾਸ਼ਤ ਨਹੀਂ ਕਰੇਗੀ।
ਮਸ਼ਰੂਫ ਸੀ ਸਾਡੇ ਕਾਉਂਸਲਰ ਚੱਕਣ ਤੇ ਬਾਬਾ ਸਾਹਿਬ ਅੰਬੇਦਕਰ ਦੀ।
ਸੋ ਉਸ ਬੁੱਤ ਤੇ ਇਹ ਹਮਲਾ ਤੇ ਇਹ ਅਪਮਾਨਜਨਕ ਗੱਲ ਹੋ ਗਈ। ਪੌੜੀ ਕੌਣ ਲਿਆਇਆ, ਕਿੱਥੇ ਲੱਗੀ, ਇਹਦੀ ਕੋਈ ਗੱਲ ਨਹੀਂ। ਜਿਵੇਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੋਈ ਤੇ ਪਹਿਲਾਂ ਕਹਿੰਦਾ ਕਿ ਲਾਰੈਂਸ ਬਿਸ਼ਨੋਈ ਦੀ ਤਾਂ ਇੰਟਰਵਿਊ ਪੰਜਾਬ ਦੀ ਨਹੀਂ ਹੈ, ਹੁਲੀਆ ਉਹ ਰਾਹ ਸੀ, ਉਹ ਫਿਰ ਹੁਲੀਏ ਨਾਲ ਆ ਗਈ। ਹੁਣ ਇਹ ਸਿੱਧ ਹੋ ਗਿਆ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੋਈ। ਸੋ ਇਹ ਪੰਜਾਬ ਦੀ ਜਨਤਾ ਨੂੰ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਇਹ ਸਾਰੇ ਲੋਕ ਬੇਵਕੂਫ ਬਣਾ ਰਹੇ ਹੈ। ਔਰ ਜਨਤਾ ਬੇਵਕੂਫ ਬਣੇਗੀ ਨਹੀਂ, ਜਨਤਾ ਬੜੀ ਸਿਆਣੀ ਹੈ। ਇਸੇ ਕਰਕੇ ਤੇਰਾਂ ਵਿੱਚੋਂ ਸੱਤ ਸੀਟਾਂ ਦਾ ਮੈਂਡੇਟ ਪਾਰਲੀਮੈਂਟ ਦੇ ਵਿੱਚ ਸਾਨੂੰ ਮਿਲਿਆ ਔਰ ਤਿੰਨ ਸੀਟਾਂ ਦਾ ਉਹਨਾਂ ਨੂੰ ਮਿਲਿਆ। ਔਰ ਮੇਅਰ ਬਣਾਉਣ ਦੇ ਨਾਲ ਸਰਕਾਰਾਂ ਨਹੀਂ ਰਹਿਣੀਆਂ। ਮੇਅਰ ਤਾਂ ਪੰਜੇ ਸਾਡੇ ਸੀਗੇ, ਪਰ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਲੈ ਗਈ, ਕਿਉਂਕਿ ਜਿਹੜੇ ਲੋਕ ਹੈ ਉਹ ਤੁਹਾਡਾ ਕਿਰਦਾਰ ਪਛਾਣ ਗਏ ਆ। ਤੁਸੀਂ ਕਿਹਾ ਸੀ ਬਦਲਾਵ ਦੀ ਰਾਜਨੀਤੀ, ਇਹ ਉਹ ਵਰਕਰ ਨੇ ਅਮਨ ਜੀ ਹਰੀ, ਜਿਨ੍ਹਾਂ ਨੇ ਪਾਰਟੀ ਨੂੰ ਮਾੜੇ ਸਮੇਂ ਨਾਲ ਖੜ ਕੇ ਇੱਥੋਂ ਤੱਕ ਲਿਆਂਦਾ। ਔਰ ਮੁੱਖ ਮੰਤਰੀ ਔਰ ਸਰਕਾਰ ਹੋਵੇ, ਛੱਡ ਕੇ ਬੰਦਾ ਆਵੇ, ਉਹ ਦਿਲ ਤੇ ਪੱਥਰ ਰੱਖ ਕੇ ਆਇਆ। ਸੋ ਕਹਿਣ ਦਾ ਮਤਲਬ ਹੈ ਅੱਜ ਪੰਜਾਬ ਦਾ ਮਾੜਾ ਹਾਲ ਹੈ, ਬਦਹਾਲ ਹੈ। ਪੰਜਾਬ 'ਚ ਕਿਸੇ ਪ੍ਰਕਾਰ ਦੀ ਕੋਈ ਕਿਸੇ ਵਿਅਕਤੀ ਦੀ ਸਿਕਿਉਰਿਟੀ ਨਹੀਂ ਹੈ। ਇਹ ਮਸ਼ਰੂਫ ਨੇ ਪੰਜਾਬ ਦੀ ਪੁਲਿਸ ਕਿ ਸਾਰੇ ਐਮਸੀਆਂ ਨੂੰ ਕੋਈ ਧਮਕੀ ਦੇ ਰਿਹਾ ਹੈ, ਕੋਈ ਸਰਪੰਚਾਂ ਨੂੰ ਦੇ ਰਿਹਾ ਹੈ, ਕੋਈ ਸਰਪੰਚਾਂ ਨੂੰ ਭਜਾ ਕੇ ਰੱਖ ਰਿਹਾ ਜਿੱਥੇ ਸਾਡੇ ਜਿੱਤ ਗਏ। ਸਾਰਾ ਕੰਮ ਤੇ ਪੰਜਾਬ ਦੀ ਪੁਲਿਸ ਤੇ ਅਫਸਰ ਸਹਿਬਾਨ, ਬੀਡੀਓ, ਤਹਿਸੀਲਦਾਰ ਇਸ ਕੰਮ ਤੇ ਲੱਗੇ ਹੋਏ ਹੈ। ਕਈਆਂ ਦੇ ਜੇ ਦਵਾਈਆਂ ਦੀ ਦੁਕਾਨ ਆ, ਉੱਥੇ ਡਰੱਗ ਇੰਸਪੈਕਟਰ ਭੇਜ ਦਿੰਦੇ ਆ। ਕੋਈ ਦੁੱਧ ਦਾ ਕੰਮ ਕਰਦਾ ਤਾਂ ਉੱਥੇ ਹੈਲਥ ਡਿਪਾਰਟਮੈਂਟ ਵਾਲੇ ਭੇਜ ਦਿੰਦੇ ਆ। ਇਹ ਕੰਮ ਚੱਲ ਰਿਹਾ। ਤੇ ਜੇ ਕਿਸੇ ਦੀ ਕੋਈ ਦੁੱਧ ਦੀ ਗੱਡੀ ਲੱਗੀ ਹੈ ਤਾਂ ਉਹਨੂੰ ਕਹਿਣਗੇ ਤੇਰਾ ਕਾਰੋਬਾਰ, ਤੇਰੀ ਗੱਡੀ ਹਟਾ ਦਿੰਦੇ ਆ। ਸੋ ਇਹ ਕਿੱਤਾ ਚੱਲ ਰਿਹਾ ਹੈ ਔਰ ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਸੋ ਇਹ ਸਾਰੀਆਂ ਲੰਮੀਆਂ ਚੌੜੀਆਂ ਗੱਲਾਂ ਹੋ ਗਈਆਂ। ਅੱਜ ਮੇਰਾ ਦਿਲ ਤਾਂ ਨਹੀਂ ਸੀ, ਲੇਕਿਨ ਮੈਂ ਦੁਬਾਰਾ ਫੇਰ ਸਾਡੇ ਭਰਾ ਅਮਨ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਨਾਲ ਉਹਨਾਂ ਨੇ ਆਏ ਹੈ ਔਰ ਸਾਡਾ ਸਾਥ ਦਿੱਤਾ, ਪਾਰਟੀ ਦੇ ਉਹਨਾਂ ਨੇ ਹੱਥ ਫੜਿਆ। ਤੇ ਨਾਲ ਹੀ ਨਾਲ ਮੈਂ ਵਧਾਈ ਦੇਣੀ ਚਾਹਣਾ ਮੁੱਲਾਂਪੁਰ ਦੇ ਲੋਕਾਂ ਨੂੰ, ਸ਼ਹਿਰ ਨਿਵਾਸੀਆਂ ਨੂੰ।